ਯਾਦਾਂ ਤੇਰੀਆਂ ਸੋਹਣਿਆ, ਯਾਦਾਂ ਤੇਰੀਆਂ ਤਰਸਾਉਂਦੀਆਂ ਨੇ।
ਸ਼ੁਰੂਆਤ ਹੋਈ ਹੈ ਨਾ, ਬਾਲੀਵੁੱਡ ਤੋਂ ਹੀ ਹੋਈ ਹੈ। ਮੇਰੇ ਨਾਲ ਜਿਹੜੇ ਸਭ ਤੋਂ ਪਹਿਲਾਂ ਯਾਦਾਂ ਤੇਰੀਆਂ ਗੀਤ ਦੇ ਵਿੱਚ ਜਿਹੜੇ ਮੇਰੇ ਨਾਲ ਮਾਡਲ ਸੀਗੇ, ਉਹ ਬਾਲੀਵੁੱਡ ਦੀ ਪ੍ਰਸਿੱਧ ਹੀਰੋਇਨ ਸੀਗੀ ਦਿਵਿਆ ਦੱਤਾ।
ਤਰਸਾਉਂਦੀਆਂ ਨੇ, ਤੜਫਾਉਂਦੀਆਂ ਨੇ, ਰੁਲਾਉਂਦੀਆਂ ਨੇ।
ਸੋ ਦੇਖੋ, ਅਸੀਂ ਉਸ ਤੋਂ ਬਾਅਦ ਮੇਰੇ ਖਿਆਲ ਉਹ ਗੀਤ ਤੋਂ ਬਾਅਦ ਮੈਂ ਇੱਕ ਦੋ ਵਾਰੀ ਬੰਬੇ ਸ਼ੂਟ ਕੀਤਾ ਹੋਊਗਾ, ਨਹੀਂ ਤਾਂ ਅਸੀਂ ਪੰਜਾਬ 'ਚ ਸ਼ੂਟਿੰਗਾਂ ਕੀਤੀਆਂ ਸਾਰੀਆਂ।
ਬਈ ਇੱਕ ਕੁੜੀ ਨਾਲ ਪੇਚਾ ਪੈ ਗਿਆ, ਵਾਲੀ ਸੀ ਖਰਚੀਲੀ, ਸਾਰੇ ਜੱਟ ਦੇ ਕੀਲੇ ਵਿਕ ਗਏ, ਕੋਲ ਹੀ ਨਾ ਕੀਲੀ। ਬੈਂਕ ਬੈਲੈਂਸ ਸ਼ਾਪਿੰਗ ਵਿੱਚ ਉੱਡ ਗਿਆ, ਜੇਬ 'ਚ ਮੁੱਕ ਗਈ।
ਇੱਕ ਗਾਣਾ ਮੇਰਾ ਨਾ ਪਿੱਛੇ ਜਿਹੇ ਚੋਰੀ ਹੋ ਗਿਆ ਸੀ।
ਅੱਛਾ ਜੀ।
ਤੇ ਮੈਂ ਉਹਦਾ ਪ੍ਰਚਾਰ ਵੀ ਕੀਤਾ ਸੀਗਾ ਤੇ ਅਸੀਂ ਹੁਣ ਉਸ ਗਾਣੇ ਨੂੰ ਰਿਲੀਜ਼ ਕਰਾਂਗੇ।
ਪਿਆਰ ਵਿੱਚ ਲੋਨ ਹੈ ਮਿਲਦਾ, ਤੂੰ ਕਿਉਂ ਡਰਦਾ ਬੇਲੀ? ਬਈ ਬੈਂਕ ਤੋਂ ਲੈ ਕੇ ਲੋਨ ਯਾਰਾਂ ਨੇ ਮੇਨਟੇਨ ਕਰੀ ਸਹੇਲੀ। ਬੈਂਕ ਨੇ ਜੋ ਇੰਸਟਰਕਸ਼ਨ ਦਿੱਤੀ, ਸੁਣ ਕੇ ਲੈ ਗਈ ਮੇਰੀ ਪੀਤੀ। ਕਹਿੰਦੇ ਜੇ ਅਣਗਹਿਲੀ ਕੀਤੀ, ਤੁਹਾਡੀ ਮਿੱਟੀ ਪੱਟੀ ਜਾਊਗੀ। ਬੈਂਕ ਵਾਲੇ ਕਹਿੰਦੇ ਕਿਸ਼ਤਾਂ ਟਾਈਮ ਤੇ ਦਿਓ ਜੀ, ਨਹੀਂ ਤਾਂ, ਉਹ ਨਹੀਂ ਤਾਂ ਸਹੇਲੀ ਚੱਕੀ ਜਾਊਗੀ। ਬੈਂਕ ਵਾਲੇ ਕਹਿੰਦੇ ਕਿਸ਼ਤਾਂ ਟਾਈਮ ਤੇ ਦਿਓ ਜੀ, ਨਹੀਂ ਤਾਂ ਸਹੇਲੀ ਚੱਕੀ ਜਾਊਗੀ।
ਤੇ ਬਿਲ ਸਿੰਘ ਸਾਡੇ ਨਾਲ ਨੇ। ਭਾਜੀ, ਤੁਹਾਡੇ ਵੀ ਬਹੁਤ ਗੀਤ ਮਸ਼ਹੂਰ ਨੇ, ਅਸੀਂ ਵੀ ਛੋਟੇ ਹੁੰਦੇ ਸੁਣਦੇ ਆ ਰਹੇ ਹਾਂ, ਪਰ ਅੱਜ ਪਹਿਲੀ ਵਾਰ ਮੁਲਾਕਾਤ ਤੁਹਾਡੇ ਨਾਲ ਹੋਈ ਹੈ। ਦਰਸ਼ਕਾਂ ਦੇ ਜਿਹੜੇ ਦੇਖਣ ਵਾਲੇ ਨੇ, ਉਹਨਾਂ ਦੇ ਕਮੈਂਟ ਵੀ ਆਉਣੇ ਨੇ ਕਿ ਭਾਜੀ ਤੋਂ ਯਾਦਾਂ ਤੇਰੀਆਂ ਵਾਲਾ ਜਿਹੜਾ ਅੰਤਰਾ ਜ਼ਰੂਰ ਸੁਣਾ ਦਿਓ, ਕਿਉਂਕਿ ਉਹਨਾਂ ਨੇ ਬਿਲਕੁਲ ਸਾਨੂੰ ਵੀ ਫਰਮਾਇਸ਼ ਕਰਨੀ, ਤੁਸੀਂ ਗਏ ਵੀ ਸੀ, ਮਿਲੇ ਵੀ ਸੀ, ਪਰ ਲੇਕਿਨ ਉਹ ਨਹੀਂ ਗਵਾਇਆ, ਪਰ ਇੱਕ ਵਾਰੀ ਗਾ ਦਿਓ।
ਭਾਜੀ, ਇਹ ਹੈ ਹੀ ਉਹਨਾਂ ਲੋਕਾਂ ਦਾ ਗਾਣਾ, ਹੈ ਹੀ ਉਹਨਾਂ ਵਾਸਤੇ ਹੈ।
ਹਾਂਜੀ।
ਉਹਨਾਂ ਨੇ ਹੀ ਤਾਂ ਸੁਣ ਸੁਣ ਕੇ ਉਹ ਇੱਥੇ ਤੱਕ ਪਹੁੰਚਾਇਆ ਸਾਨੂੰ।
ਬਿਲਕੁਲ।
ਤੇ ਜੇ ਉਹਨਾਂ ਨੂੰ ਗਾਣਾ ਨਾ ਸੁਣਾਇਆ, ਫਿਰ ਤਾਂ ਸਾਨੂੰ ਐ ਲੱਗੂਗਾ ਵੀ ਅਸੀਂ ਇੰਟਰਵਿਊ ਨਹੀਂ ਕੀਤੀ ਹੈਗੀ। ਮੈਂ ਗਾਣਾ ਸੁਣਾਉਂਦਾ ਜੀ।
ਹਾਂਜੀ।
ਨੀ ਸਾ ਨੀ ਸਾ ਰੇ ਸਾ ਰੇ ਮ ਸਾ ਰੇ ਸਾ ਨੀ, ਨੀ ਸਾ ਨੀ ਸਾ ਰੇ ਸਾ ਰੇ ਮ ਸਾ। ਯਾਦਾਂ ਤੇਰੀਆਂ ਸੋਹਣਿਆ, ਯਾਦਾਂ ਤੇਰੀਆਂ ਤਰਸਾਉਂਦੀਆਂ ਨੇ, ਤੜਫਾਉਂਦੀਆਂ ਨੇ, ਰੁਲਾਉਂਦੀਆਂ ਨੇ। ਹਾਏ ਯਾਦਾਂ ਤੇਰੀਆਂ ਸੋਹਣਿਆ, ਯਾਦਾਂ ਤੇਰੀਆਂ।
ਭਾਜੀ, ਹੁਣ ਜਿਹੜੀ ਕਿ ਵੱਡੇ ਵੱਡੇ ਕਲਾਕਾਰ ਵੀ ਤਰਸਦੇ ਹੋਣਗੇ ਕਿ ਇਸ ਤਰੀਕੇ ਦੇ ਨਾਲ ਰਾਤੋਂ ਰਾਤ ਅਸੀਂ ਸਟਾਰ ਬਣੀਏ।
ਜੀ ਜੀ, ਇੱਕ ਗਾਣਾ ਮੇਰਾ ਹਲੇ ਪੰਜਾਬ ਦੇ ਯੂਥ ਤੱਕ ਥੋੜ੍ਹਾ ਘੱਟ ਪਹੁੰਚਿਆ।
ਹਾਂਜੀ।
ਨੈਸ਼ਨਲ ਲੈਵਲ ਤੇ ਉਹ ਕਾਫੀ ਮਤਲਬ ਚਰਚਾ ਵਿੱਚ ਹੈਗਾ।
ਓਕੇ ਜੀ।
ਕਿਉਂਕਿ ਉਹ ਹਿੰਦੀ ਚੈਨਲ ਦੇ ਉੱਤੇ ਆਪਣਾ ਇੱਕ ਸੀਰੀਅਲ ਚੱਲਦਾ ਦੰਗਲ ਟੀਵੀ ਤੇ।
ਓਕੇ।
ਨੈਸ਼ਨਲ ਚੈਨਲ ਹੈ।
ਹਾਂਜੀ।
ਨੱਥ ਜੇਵਰ ਜਾਂ ਜੰਜੀਰ, ਇਸ ਦੇ ਵਿੱਚ ਟਾਈਟਲ Song ਮੇਰਾ ਚੱਲਦਾ ਹੈ।
ਓਕੇ।
ਤਨਹਾ ਤਨਹਾ ਮਤ ਸੋਚਾ ਕਰ। ਮੈਂ ਤੁਹਾਨੂੰ ਉਹ ਸੁਣਾਉਂਦਾ।
ਹਾਂਜੀ।
ਉਸ ਗੀਤ ਨੂੰ ਅਸੀਂ ਜਲਦੀ ਹੀ ਮਿਊਜ਼ਿਕ ਵਿੱਚ ਲੈ ਕੇ ਆ ਰਹੇ ਹਾਂ।
ਠੀਕ ਹੈ।
वो मिली वीराने दिल की कली खिल गई, दिल लगी दिल लगाने की।
सज़ा मिल गई। तन्हा तन्हा मत सोचा कर मर जाएगा, मत सोचा कर, तन्हा तन्हा मत सोचा कर मर जाएगा, मत सोचा कर, तेरा भी एक दिन आएगा, तेरा भी एक दिन आएगा, कब आएगा मत सोचा कर, तन्हा तन्हा मत सोचा कर मर जाएगा, मत सोचा कर।
ਤੁਸੀਂ ਕਹਿ ਰਹੇ ਸੀਰੀਅਲ ਦੇ ਵਿੱਚ ਵੀ ਤੁਹਾਡਾ Song ਆ ਰਿਹਾ, ਮਿਊਜ਼ਿਕ ਦਿੱਤਾ ਜਾ ਰਿਹਾ ਹੈ, ਤਾਂ ਕਦੇ ਬਿਲ ਸਿੰਘ ਇਹ ਤਾਂ ਨਹੀਂ ਹੋਏਗਾ ਕਿ ਬਾਲੀਵੁੱਡ ਦੇ ਵਿੱਚ ਫਿਲਮਾਂ ਦੇ ਵਿੱਚ ਪਹੁੰਚ ਗਿਆ ਜਾਂ ਕਿਤੇ ਹੋਰ ਵੱਡੇ ਪਲੇਟਫਾਰਮ 'ਤੇ ਪਹੁੰਚ ਗਿਆ, ਪੰਜਾਬ ਨੂੰ ਜਾਂ ਪਿੱਛੇ ਆਪਾਂ ਗੱਲ ਕਰੀਏ ਕਰਮਜੀਤ ਨੀਨਾ ਵਰਗਿਆਂ ਦੀ ਯਾਦਾਂ ਭੁੱਲ ਜਾਣਗੀਆਂ ਪਿੱਛੇ ਕਿ ਜਿਨ੍ਹਾਂ ਨੂੰ ਤੁਸੀਂ ਅੱਜ ਪ੍ਰਮੋਟ ਕਰਨ ਆ ਰਹੇ?
ਭਾਜੀ, ਮੈਂ ਤੁਹਾਨੂੰ ਦੱਸਦਾ, ਮੇਰੀ ਜਿਹੜੀ ਸ਼ੁਰੂਆਤ ਹੋਈ ਹੈ ਨਾ, ਬਾਲੀਵੁੱਡ ਤੋਂ ਹੀ ਹੋਈ ਹੈ।
ਹਾਂਜੀ। ਹਾਂਜੀ।
ਮੇਰੇ ਨਾਲ ਜਿਹੜੇ ਸਭ ਤੋਂ ਪਹਿਲਾਂ ਯਾਦਾਂ ਤੇਰੀਆਂ ਗੀਤ ਦੇ ਵਿੱਚ ਜਿਹੜੇ ਮੇਰੇ ਨਾਲ ਮਾਡਲ ਸੀਗੇ, ਉਹ ਬਾਲੀਵੁੱਡ ਦੀ ਪ੍ਰਸਿੱਧ ਹੀਰੋਇਨ ਸੀਗੀ ਦਿਵਿਆ ਦੱਤਾ।
ਹਾਂਜੀ। ਅੱਛਾ ਜੀ।
ਸੋ ਦੇਖੋ, ਅਸੀਂ ਉਸ ਤੋਂ ਬਾਅਦ ਮੇਰੇ ਖਿਆਲ ਉਹ ਗੀਤ ਤੋਂ ਬਾਅਦ ਮੈਂ ਇੱਕ ਦੋ ਵਾਰੀ ਬੰਬੇ ਸ਼ੂਟ ਕੀਤਾ ਹੋਊਗਾ, ਨਹੀਂ ਤਾਂ ਅਸੀਂ ਪੰਜਾਬ 'ਚ ਸ਼ੂਟਿੰਗਾਂ ਕੀਤੀਆਂ ਸਾਰੀਆਂ।
ਹੂੰ। ਬਿਲਕੁਲ।
ਮਤਲਬ ਜੇ ਜਾਣਾ ਹੁੰਦਾ ਤਾਂ ਮਤਲਬ ਆਪਾਂ ਨੇ ਆਪਣੀ ਦੁਨੀਆ ਨੂੰ ਛੱਡਣਾ ਹੁੰਦਾ, ਇੱਧਰੋਂ ਪੰਜਾਬ ਆਪਣਾ ਆਪਣਾ ਸਰਕਲ ਛੱਡਣਾ ਹੁੰਦਾ, ਤਾਂ ਮੈਂ ਉਦੋਂ ਹੀ ਚਲਾ ਜਾਂਦਾ।
ਹੂੰ। ਬਿਲਕੁਲ।
ਵੈਸੇ ਮੇਰੇ ਲਿੰਕ ਬੜੇ ਅੱਛੇ ਆ ਬੰਬੇ ਦੇ ਵਿੱਚ, ਮੈਂ ਕਰਦਾ ਰਹਿੰਦਾ ਕੰਮ ਜਾ ਕੇ ਬੰਬੇ 'ਚ, ਮਿਊਜ਼ਿਕ ਦਾ ਕੰਮ ਵੀ ਕਰਦਾ, ਗੀਤ ਵੀ, ਬਾਕੀ ਕੁਛ ਹੋਰ ਨਵੇਂ ਗਾਣੇ ਆ ਰਹੇ ਆ, ਉਹ ਵੀ ਮੈਂ ਬੰਬੇ ਦੇ ਮੇਰੇ ਬਹੁਤ ਅੱਛੇ ਮਿੱਤਰ ਹੈਗੇ ਆ ਅਨਿਲ ਅਰੋੜਾ ਜੀ, ਉਹਨਾਂ ਦੇ ਨਾਲ ਮੇਰੇ ਗਾਣੇ ਕੀਤੇ ਹੋਏ ਆ, ਕੁਛ ਉਹਨਾਂ ਨੇ ਰਿਲੀਜ਼ ਵੀ ਕੀਤੇ ਆ।
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ।
ਸੋ ਜਿਹੜੇ ਅੱਗੇ ਗਾਣੇ ਮੇਰੇ ਆ ਰਹੇ ਆ, ਇੱਕ ਗਾਣਾ ਮੇਰਾ ਨਾ ਪਿੱਛੇ ਜਿਹੇ ਚੋਰੀ ਹੋ ਗਿਆ ਸੀ ਤੇ ਮੈਂ ਉਹਦਾ ਪ੍ਰਚਾਰ ਵੀ ਕੀਤਾ ਸੀਗਾ, ਤੇ ਅਸੀਂ ਹੁਣ ਉਸ ਗਾਣੇ ਨੂੰ ਰਿਲੀਜ਼ ਕਰਾਂਗੇ।
ਹਾਂਜੀ। ਅੱਛਾ ਜੀ। ਹਾਂਜੀ।
ਮੈਂ ਤੁਹਾਨੂੰ ਉਹ ਗਾਣਾ ਸੁਣਾਉਂਦਾ, ਵੈਸੇ ਮੈਂ ਬਹੁਤ ਘੱਟ ਗਾਉਂਦਾ, ਤੁਹਾਡੇ ਚੈਨਲ ਤੇ ਮੈਂ ਸੁਣਾਉਣ ਲੱਗਿਆ, ਤੁਹਾਡੇ ਸੁਣਾਉਣ ਲੱਗਿਆ ਜੀ।
ਨਹੀਂ ਨਹੀਂ, ਬਿਲਕੁਲ ਉਹ ਸੁਣਾਓ ਜੀ, ਹਾਂਜੀ ਬਿਲਕੁਲ। ਅੱਜ ਅਸੀਂ ਕਿਸਮਤ ਵਾਲੇ ਹਾਂ ਅੱਜ।
ਨਹੀਂ, ਕੋਈ ਗੱਲ ਨਹੀਂ ਭਾਜੀ, ਇਹ ਮੇਰੀ ਖੁਸ਼ਕਿਸਮਤੀ ਹੈ ਕਿ ਤੁਸੀਂ ਮੇਰੇ ਸਾਹਮਣੇ ਬੈਠੇ ਹੋ।
ਬਿਲਕੁਲ ਜੀ। ਬਿਲਕੁਲ।
ਮੈਂ ਤੁਹਾਨੂੰ ਸੁਣਾਉਂਦਾ।
ਹਾਂਜੀ।
ਬਈ ਇੱਕ ਕੁੜੀ ਨਾਲ ਪੇਚਾ ਪੈ ਗਿਆ, ਵਾਲੀ ਸੀ ਖਰਚੀਲੀ, ਸਾਰੇ ਜੱਟ ਦੇ ਕੀਲੇ ਵਿਕ ਗਏ, ਕੋਲ ਹੀ ਨਾ ਕੀਲੀ। ਬੈਂਕ ਬੈਲੈਂਸ ਸ਼ੋਪਿੰਗ ਵਿੱਚ ਉੱਡ ਗਿਆ, ਜੇਬ ਚ ਮੁੱਕ ਗਈ ਧੇਲੀ। ਬਈ ਮੁਫਤ ਸਲਾਹਾਂ ਦੇਣੇ ਵਾਲੀ ਮਿਲ ਗਈ ਜਨਤਾ ਵਿਹਲੀ। ਕਹਿੰਦੇ ਪਿਆਰ ਵਿੱਚ ਲੋਨ ਹੈ ਮਿਲਦਾ, ਕਹਿੰਦੇ ਪਿਆਰ ਵਿੱਚ ਲੋਨ ਹੈ ਮਿਲਦਾ, ਤੂੰ ਕਿਉਂ ਡਰਦਾ ਬੇਲੀ? ਬਈ ਬੈਂਕ ਤੋਂ ਲੈ ਕੇ ਲੋਨ ਯਾਰਾਂ ਨੇ ਮੇਨਟੇਨ ਕਰੀ ਸਹੇਲੀ।
ਬੈਂਕ ਨੇ ਜੋ ਇੰਸਟਰਕਸ਼ਨ ਦਿੱਤੀ, ਸੁਣ ਕੇ ਲੈ ਗਈ ਮੇਰੀ ਪੀਤੀ। ਕਹਿੰਦੇ ਜੇ ਅਣਗਹਿਲੀ ਕੀਤੀ, ਤੁਹਾਡੀ ਮਿੱਟੀ ਪੱਟੀ ਜਾਊਗੀ। ਬੈਂਕ ਵਾਲੇ ਕਹਿੰਦੇ ਕਿਸ਼ਤਾਂ ਟਾਈਮ ਤੇ ਦਿਓ ਜੀ, ਨਹੀਂ ਤਾਂ ਉਹ ਨਹੀਂ ਤਾਂ ਸਹੇਲੀ ਚੱਕੀ ਜਾਊਗੀ। ਬੈਂਕ ਵਾਲੇ ਕਹਿੰਦੇ ਕਿਸ਼ਤਾਂ ਟਾਈਮ ਤੇ ਦਿਓ ਜੀ, ਨਹੀਂ ਤਾਂ ਸਹੇਲੀ ਚੱਕੀ ਜਾਊਗੀ।
ਆ ਚੋਰੀ ਹੋ ਗਈ ਸੀ?
ਇਹ ਚੋਰੀ ਹੋ ਗਿਆ ਸੀ ਜੀ। ਚਲੋ ਬਸ ਇੱਕ ਆਈਡੀਆ ਚਾਹੀਦਾ ਹੁੰਦਾ, ਆਈਡੀਆ ਲੀਕ ਹੋ ਗਿਆ, ਉਹ ਗਾਣਾ ਖਤਮ ਹੋ ਜਾਂਦਾ।
ਹਾਂ। ਅੱਛਾ ਭਾਜੀ, ਤੁਸੀਂ ਬਾਲੀਵੁੱਡ ਤੱਕ ਜਿੱਦਾਂ ਤੁਸੀਂ ਕਿਹਾ ਮੈਂ ਜਾਂਦਾ ਵੀ ਰਹਿੰਦਾ, ਉੱਥੇ ਮਿਊਜ਼ਿਕ ਵੀ ਦਿੰਦੇ ਆ, ਹੋਰ ਵੀ ਗੀਤ ਵੀ ਤੁਸੀਂ ਗਾਉਂਦੇ ਹੋ, ਤਾਂ ਕਦੇ ਹੁਣ ਫਿਲਮਾਂ ਦੇ ਵਿੱਚ ਆਉਣ ਦਾ ਵੀ ਇਰਾਦਾ ਹੈ?
ਭਾਜੀ, ਇੱਕ ਆਰਟਿਸਟ ਦਾ ਜਿਹੜਾ ਟਾਰਗੇਟ ਹੁੰਦਾ ਹੈ, ਏਮ ਹੁੰਦਾ ਹੈ, ਤੇ ਉਹ ਹੁੰਦਾ ਤਾਂ ਮਤਲਬ ਇਹੀ ਹੈ ਕਿ ਫਿਲਮਾਂ, ਪਰ ਹੁਣ ਅੱਜ ਦਾ ਯੁੱਗ ਜਿਹੜਾ ਹੈਗਾ ਨਾ, ਹਰ ਆਰਟਿਸਟ ਆਪਣੀ ਫਿਲਮ ਆਪ ਬਣਾ ਕੇ ਰਿਲੀਜ਼ ਕਰ ਰਿਹਾ।
ਹਾਂਜੀ। ਹੂੰ। ਹੂੰ, ਬਿਲਕੁਲ।
ਆਪਾਂ ਇੰਨੇ ਜੋਗੇ ਹੈ ਨਹੀਂ ਕਿ ਆਪਾਂ ਆਪਣਾ ਇੰਨਾ ਪੈਸਾ ਲਾਈਏ, ਤੇ ਰਿਸਕ ਵੀ ਬਹੁਤ ਵੱਡਾ ਹੈ।
ਹਾਂ। ਬਿਲਕੁਲ ਜੀ।
ਸੋ ਪਹਿਲਾਂ ਪਿੱਛੇ ਜੀ ਕੰਪਨੀਆਂ ਪੇਮੈਂਟ ਕਰਦੀਆਂ ਹੁੰਦੀਆਂ ਸੀਗਾ ਆਰਟਿਸਟ ਨੂੰ ਜਦੋਂ ਉਹਦੀ ਵੋਕਲ ਲੈਣੀ ਸੀ।
ਹਾਂਜੀ। ਹਾਂਜੀ।
ਹੁਣ ਤਾਂ ਕਲਾਕਾਰ ਨੂੰ ਆਪ ਹੀ ਮਿਊਜ਼ਿਕ ਬਣਾ ਕੇ ਦੇਣਾ ਪੈਂਦਾ, ਆਪ ਹੀ ਵੀਡੀਓ ਬਣਾ ਕੇ ਦੇਣਾ। ਕੰਪਨੀ ਸਿਰਫ ਆਪਣਾ ਲੋਗੋ ਦਿੰਦੀ ਹੈ ਕਿ ਅਸੀਂ ਆਪਣਾ ਲੋਗੋ ਦੇ ਦਾਂਗੇ ਤੇ ਪ੍ਰਮੋਸ਼ਨ ਵੀ ਤੁਹਾਡੇ ਪੈਸਿਆਂ ਨਾਲ ਹੀ ਹੋਣੀ ਹੈ।
ਲੋਗੋ।
ਨਹੀਂ ਕਰਦੇ ਨਹੀਂ ਹੈਗੇ। ਮੇਰੇ ਗਾਣੇ ਬਹੁਤ ਘੱਟ ਆ ਰਹੇ ਮਾਰਕੀਟ 'ਚ, ਇਸੇ ਕਰਕੇ ਨਹੀਂ ਆ ਰਹੇ ਕਿ ਆਪਾਂ ਪੱਲਿਓਂ ਕਰਕੇ ਕੁਝ ਨਹੀਂ ਦਿੰਦੇ।
ਹੂੰ। ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਸੀਂ।